ਅੱਠਵਾਂ ਓਵਰ ਆ, ਚੌਵੀ ਰਨ।
ਬਈ ਇੱਥੇ ਕੋਈ ਨਹੀਂ ਦੱਸਾਂਗੇ ਆਪਾਂ ਨੂੰ।
ਅੱਠਵਾਂ ਵੀਰੇ, ਅੱਠਵਾਂ ਹੀ ਆ। ਪੰਜਵੇਂ ਦਾ ਉਹ ਬੈਠਾ ਤੁਹਾਡਾ ਬੰਦਾ।
ਆਏ ਜਾ ਤੈਨੂੰ।
ਮੈਂ ਤੁਹਾਨੂੰ ਦੱਸਿਆ ਨਾ ਤੁਹਾਨੂੰ, ਬਾਰਾਂ ਓਵਰ ਬਹੁਤ ਔਖੇ ਹੁੰਦੇ ਆ ਤੇਜ਼ ਸੱਟਣੇ। ਕੌਣ ਅੰਕਲ?
ਹੋ ਗਿਆ, ਹੋਰ ਹੋ ਗਿਆ।
ਹਾਂ ਹਾਂ।
ਓਏ ਏਕਮ, ਧਿਆਨ ਨਾਲ ਖੜੀ। ਕਹਿ ਜਾ, ਕਹਿ ਜਾ।
ਉਹ ਲਗਾ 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 ਲਗਾ। ਚੌਕਾ ਚੌਕਾ ਚੌਕਾ, ਲੱਗ ਗਿਆ ਲੱਗ ਗਿਆ। ਆ ਲੈ ਤੁਹਾਨੂੰ।
ਓਏ ਏਕਮ ਓਏ, ਆ ਮੇਰੀ ਗੱਲ ਸੁਣ ਓਏ। ਇਹ ਇੱਧਰ ਹੀ ਬਣਾਉਣੇ ਆ। ਇੱਧਰ ਆ ਯਾਰੀ।
ਹੌਲੀ ਭੱਜੇ ਆ, ਘੱਟਾ ਹੀ ਬਹੁਤ ਹੋਣੇ।
ਦੋ ਹੀ ਹੋਈਆਂ।
ਸਕੂਲ ਕਿੰਨੇ ਹੋਏ?
ਚੌਵੀ ਅਠਾਈ ਹੋ ਗਏ।
ਆ ਵਾਧੂ ਓਵਰ ਪਏ ਆਪਣੇ ਕੋਲੇ ਯਾਰ, ਟੈਨਸ਼ਨ ਨਾ ਲਓ।
Wide wide wide.
ਭੱਜ ਕੇ ਸਾਰਿਆਂ ਨੂੰ ਕਹਿੰਦਾ ਟੈਨਸ਼ਨ ਨਾ ਲਓ, ਭੱਜ ਕੇ।
ਆ ਗਈ ਓਏ।
ਕਈ ਵਾਰ ਜਾਂਦੀ ਸਾਲੀ ਰਹਿ ਜਾਂਦੀ ਆ।
ਨੀਵੀਂ ਰਹਿ ਗਈ ਸਾਲੀ ਉੱਥੋਂ।
ਤਿੰਨ ਹੋਈਆਂ। ਵਾਈਡ।
ਆਂਡਾ ਮਾਰ ਗਿਆ ਆ, ਕਿੰਨਾ ਸ਼ੱਕੀ ਕਰੀ ਜਾਂਦਾ।
ਸੁੱਖਾ ਤੇਰੇ ਸਟ੍ਰਾਈਕ ਤੇ ਨਹੀਂ ਆਉਣਾ ਜਾਦੂ ਨੇ ਓਏ।
ਓ ਜਾ ਪਾਤੇ, ਹੌਲੀ ਹੱਥ ਲਾ ਓਏ।
ਕਵਰਾ ਆ ਗਿਆ ਕਹਿੰਦਾ ਮੈਂ ਥੋੜਾ ਜਿਹਾ।
ਉਹ ਪਾਣੀ ਲੈ ਲਾ ਪਾਣੀ।
ਓ ਕਹਿ ਜਾ ਓਏ। ਇੱਕ ਹੀ ਇੱਕ ਹੀ।
ਨਹੀਂ ਨਹੀਂ, ਉਹ ਕਿਹੜਾ ਬੈਟ ਨੂੰ ਹਟਦਾ ਵਾ।
ਫੇਰ ਵੀ ਬਚ ਕੇ ਨਹੀਂ ਲੱਗਦੀ ਆ ਤੁਹਾਡੀ।
Bobby ਨੇ ਬਾਲਗਾ ਬੋਲਾਂ ਨਗਾਈਆਂ ਭੈ, ਇੱਥੇ ਤਾਂ ਗੱਲ ਆਉਂਦੀ ਨਹੀਂ।
ਹਾਂ।
ਆਈ ਨਗਾਈ ਆ, ਏਡਾ ਹੈਗਾ ਭੈਣ ਆ ਉੱਡੀ ਜਾਂਦੀ।
ਭੈਣ ਫੜ ਫੜ ਕੇ, ਸਹੀ ਗੱਲ ਆ ਵੀਰੇ। ਹੁਣ ਪੰਜ ਛੇ ਚੌਂਕੇ ਇਹਨੇ ਐਵੇਂ ਨਹੀਂ ਜੀ ਨਿਗਾਤੇ।
ਤੈਨੂੰ ਧੱਕਾ ਮਾਰੀ ਜਾਵੇ ਬਾਲ ਨੂੰ ਪਰਾਂ ਨੂੰ।
ਆ ਉਹੀ।
ਓਏ ਯਾਰ ਦੀਂਦੀ ਨਹੀਂ, ਸੂਰਜ ਪਤਾ ਕਿੰਨਾ ਪੈਂਦਾ ਭੈਣ ਚੋ।
ਬਹੁਤ ਥੋੜਾ।
ਇਹ ਨਹੀਂ ਆਊਟ ਕੀਤਾ ਸੀ ਸੁੱਖਾ ਤੈਨੂੰ।
ਨਹੀਂ ਨਹੀਂ, ਰਹਿਣ ਦੇ ਰਹਿਣ ਦੇ ਰਹਿਣ ਦੇ ਰਹਿਣ ਦੇ ਜਾਦੂ, ਰਹਿਣ ਦੇ। ਉਹ ਜਾਦੂ ਰਹਿਣ ਦੇ। ਕਿੰਨੇ ਹੋ ਗਏ ਮੈਨੂੰ? ਤੀਹ ਹੋ ਗਏ। ਅਠਾਈ ਸੀ, ਤੀਹ ਹੋ ਗਏ ਨਾ। ਦੋ ਹੀ ਕੱਢੇ ਸਿੰਗਲ।
ਭਾਵੇਂ ਚਾਰ ਹੈ।
ਚਾਰ ਹੋਰ ਪਏ ਨੇ ਕੋਈ।
ਤੇਰਾ ਸੈਂ
ਤੂੰ ਸਟਾਰਟਿੰਗ ਗਲਤ ਦੇ ਗਿਆ।
ਨਹੀਂ ਯਾਰ, ਫੇਰ ਵੀ ਤੁਸੀਂ ਵਾਰੀ ਨਹੀਂ ਪੂਰੀ ਲਵਾਈ ਮੇਰੀ।
ਮੇਰਾ ਸਕੋਰ ਤਾਂ ਤੂੰ ਦੋ ਬਣਾਏ ਆ ਪੰਜ ਓਵਰਾਂ 'ਚ।
ਨਹੀਂ, ਸ਼ਾਟ ਮੁੰਡਾ ਚੰਗੇ ਮਾਰ ਗਿਆ ਯਾਰ, ਵਾਰੀ ਲਵਾਓ ਇਹਦੀ।
ਹਾਂ।
ਗਲਤ ਗੱਲ ਆ, ਬੰਦਾ ਚਾਹੇ ਮਾੜਾ ਖੇਡੇ ਚਾਹੇ ਚੰਗਾ, ਪਰ ਬਈ ਸ਼ਾਟ ਤਾਂ ਲਵਾਉਣੀ।
ਜਾਦੂ ਬਈ ਫੋਨ ਆਇਆ ਕਿਹਦਾ? ਮਾਤਾ ਦਾ।
ਨਿਸ਼ਾਨ ਪੈ ਨਾ ਹੈ।
ਆਮਾ
ਮੇਰਾ ਫੋਨ ਕਿਹਦੇ ਕੋਲ ਹੈ?
ਆਉਣਾ ਮੈਂ ਹੁਣ।
ਇਹ ਵੀ ਮੇਰੇ ਵੱਲ ਫੋਨ ਜਾਂ ਫੋਨ ਫੋਨ ਲਾਈ।
ਇੱਥੇ ਹੀ ਪਿਆ ਵਾ, ਮੈਂ ਦੇਖਿਆ।
ਉਹ ਮੈਂ ਫੋਨ ਵੇਖਣਾ ਉੱਤੇ ਆਇਆ ਕਿ ਨਹੀਂ ਕੋਈ ਉੱਧਰੋਂ।
ਅੱਛਾ। ਓਏ ਹਾਏ,
ਓਏ ਛੱਡ ਗਿਆ ਓਏ।
ਭਗਤਾ ਉਹਦੇ ਹੁਣ ਲੈ- ਤੇਰੀ ਬਾਲ ਤੇ ਤਾਂ ਲੰਮਾ ਪੈ ਜਾਣਾ ਉਹਨੇ।
ਇਕੱਤੀ ਹੋ ਗਈ ਓਏ।
ਤੂੰ ਨਾ ਕਹੀਂ ਪਰ ਖੜਾ ਰਹਿ ਭਗਤਾ ਮੂੰਹ ਲੰਮਾ ਪੈਣ ਤੱਕ ਜਾ।
ਮੇਰਾ ਫੋਨ ਤਾਂ ਨਹੀਂ
ਆ ਮੇਰਾ ਫੋਨ ਗੱਡੀ ਵਾਲੇ ਵਿੱਚ ਆ ਆ ਆ ਆ ਵੇਖ।
ਹਾਂ।
ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ ਹੁੰਦਾ। ਚੌਂਕਾ ਹੀ ਆ।
ਆ ਗਈ ਭਗਤਾ।
ਤੀਹ ਹਾਂ।
ਹੋ ਗਏ।